ਮਲਕਪੁਰ। ਮੈਂ ਇੱਥੇ ਪਲਾਟ ਦੇ ਵਿੱਚ ਥੋੜ੍ਹੀ ਜਵਾਰ ਜਿਹੀ ਲਾਈ ਸੀ, ਕੱਲ੍ਹ ਮੈਂ ਪਾਣੀ ਸ਼ਾਮ ਨੂੰ ਲਾ ਕੇ ਗਿਆ ਸੀ। ਅੱਜ ਮੈਂ ਸੁਬਾਹ ਆਇਆ ਨਹੀਂ ਸੀ ਤੇ ਸ਼ਾਮ ਨੂੰ ਮੈਂ ਜੇ ਚੈੱਕ ਕੀਤਾ ਆਣ ਕੇ, ਚੈੱਕ ਕਰਨ ਤੋਂ ਬਾਅਦ ਦੇਖਿਆ ਤੇ ਕੋਈ ਚੀਜ਼ ਸੈੱਲ ਜਿੱਦਾਂ ਕਿ ਕੋਈ ਬੰਬ ਜਿਹਾ ਜਿੱਦਾਂ ਹੁੰਦਾ, ਉਹ ਦੇਖੀ ਆਣ ਕੇ ਤੇ ਮੈਂ ਇਤਲਾਹ ਕੀਤੀ ਜਾ ਕੇ ਆਪਣਾ ਸਰਕਾਰੀ ਆਪਣਾ ਥਾਣੇ ਵੀ ਇੱਦਾਂ ਦਾ ਗੱਲਬਾਤ ਆ ਤੇ ਉਹ ਮੌਕੇ ਤੇ ਸਾਹਿਬ ਜੀ ਹੁਣੇ ਆਏ ਹੋਏ ਇਹਨਾਂ ਤੇ ਚੈੱਕ ਕਰ ਰਹੇ ਨੇ ਤੇ ਅੱਗੇ ਦੇਖੋ, ਅੱਗੇ ਚੈੱਕ ਕਰਕੇ ਦੱਸ ਦਿੰਦੇ। ਹਾਂ, ਸ਼ਾਮੀ ਕੋਈ 6 ਕੁ ਵਜੇ ਨਾਲ।
ਠੀਕ ਹੈ।
ਹਾਂਜੀ।
ਹਾਂਜੀ, ਨਮਸਕਾਰ ਜੀ, ਮੇਰਾ ਨਾਮ ਹੈ ਰਾਘਵ ਮਲਕਪੁਰੀਆ, ਵਾਰਡ ਨੰਬਰ 47 ਤੋਂ ਗੱਲ ਕਰ ਰਹੇ ਹਾਂ ਕਿ ਮੇਰੀ ਵਾਰਡ ਨੰਬਰ 47 ਦੇ ਵਿੱਚ ਹੀ ਮਲਕਪੁਰ ਦੇ ਵਿੱਚ ਸ਼ੋਪ ਹੈ ਇਲੈਕਟ੍ਰੋਨਿਕਸ ਦੀ, ਤੇ ਮੇਰੀ ਸ਼ੋਪ ਦੇ ਬਿਲਕੁਲ ਨਜ਼ਦੀਕ ਪੈਲੀਆਂ ਦੇ ਨਾਲ ਹੀ ਸਾਡੇ ਸੱਜਣ ਨੇ ਬੰਦੇ, ਉਹਨਾਂ ਦਾ ਪਲਾਟ ਹੈ ਤੇ ਉਹਨਾਂ ਸਬਜ਼ੀ ਵਗੈਰਾ ਇੱਥੇ ਲਗਾਈ ਦੀ ਹੈ। ਉਹ ਰੋਜ਼ ਦੀ ਰੂਟੀਨ ਦੀ ਤਰ੍ਹਾਂ ਜਿੱਦਾਂ ਇੱਥੇ ਅੱਜ ਵੀ ਆਏ ਸੀ ਤੇ ਸ਼ਾਮ ਨੂੰ ਤਕਰੀਬਨ 6 ਵਜੇ ਦੇ ਕਰੀਬ, ਤੇ ਉਹ ਜਦੋਂ ਆਪਣਾ ਥੋੜ੍ਹਾ ਜਿਹਾ ਗੋਡੀ ਵਗੈਰਾ ਕਰ ਰਹੇ ਸੀ ਤੇ ਪਾਣੀ ਵਗੈਰਾ ਲਗਾ ਰਹੇ ਤੇ ਉਹਨਾਂ ਨੂੰ ਕੋਈ ਬੰਮ ਨੁਮਾ ਚੀਜ਼ ਕੋਈ ਦੇਖਣ ਨੂੰ ਮਿਲੀ ਹੈ। ਤੇ ਉਹਨਾਂ ਨੇ ਫਿਰ ਆ ਕੇ ਮੈਨੂੰ ਜਦੋਂ ਦੱਸਿਆ ਤੇ ਆਪਾਂ ਸਾਰਿਆਂ ਨੇ ਦੇਖਿਆ ਤੋ ਥੋੜ੍ਹਾ ਜਿਹਾ ਸਾਨੂੰ ਡਾਊਟ ਹੋਇਆ ਉਹ ਚੀਜ਼ ਦਾ ਕਿ ਬਿਲਕੁਲ ਇਹ ਮਿਸਾਈਲ ਜਾਂ ਕੋਈ ਬੰਬ ਨੁਮਾ ਚੀਜ਼ ਦੀ ਤਰ੍ਹਾਂ ਲੱਗਦੀ ਹੈ। ਤੇ ਫਿਰ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਉਹ ਇਤਲਾਹ ਕਰਤੀ ਹੈ ਨਾਲ ਦੇ ਨਾਲ ਹੀ, ਤੇ ਨਾਲ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਜਿਹੜੇ ਆ ਉਹ ਆ ਗਏ ਆ ਤੇ ਉਹ ਇਨਕੁਆਇਰੀ ਕਰ ਰਹੇ ਆ। ਬਾਕੀ ਜੋ ਵੀ ਹੋਏਗਾ ਤੇ ਉਹੀ ਦੱਸ ਸਕਦੇ ਆ ਬਿਲਕੁਲ ਤੁਹਾਨੂੰ ਕਲੀਅਰ, ਜੋ ਵੀ ਹੋਏਗਾ, ਜੋ ਵੀ ਉਹਨਾਂ ਨੂੰ ਪਤਾ ਹੋਏਗਾ ਕਿ ਕੀ ਚੀਜ਼ ਇਹ ਨਿਕਲਦੀ ਹੈ।